ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਜੋਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਸ਼ਮਸ਼ੇਰ ਸਿੰਘ ਹੋਰਾਂ ਦੇ ਕੋਲ। ਪਹਿਲਾਂ ਵੀ ਦੋਸਤੋ ਆਪਾਂ ਵੀਡੀਓ ਇੱਕ ਪਾਈ ਸੀਗੀ ਇਸ ਘਰੋਂ ਕੁਝ ਦਿਨ ਪਹਿਲਾਂ, ਕੋਈ ਪੰਜ ਚਾਰ ਦਿਨ ਪਹਿਲਾਂ ਵੀਡੀਓ ਹੋਵੇਗੀ। ਸੋ ਉਹਦੇ ਵਿੱਚ ਵੀ ਪਸ਼ੂ ਵੀਰ ਨੇ ਦਿਖਾਏ ਸੀਗੇ, ਬਿਲਕੁਲ ਘਰੇਲੂ ਪਸ਼ੂ ਸੀਗੇ। ਤਾਂ ਥੋੜ੍ਹਾ ਜਿਹਾ ਅੱਜ ਰੁਝਾਨ ਬਣਿਆ ਵੀ ਚਲੋ ਵਪਾਰ ਵਾਲੇ ਪਸ਼ੂ ਜਿਹੜੇ ਆ ਕੋਈ ਲਾਗੇ ਬੰਨੇ ਜਿਹੜੇ ਭਾਅ ਪੜਤੇ ਵਿੱਚ ਮਿਲਣਗੇ, ਉਹ ਵੀਰਾਂ ਨੂੰ ਭਾਅ ਪੜਤੇ ਦੇ ਨਾਲ ਹੀ ਦੇਣੇ ਆ। ਸੋ ਇਸ ਮਕਸਦ ਦੇ ਨਾਲ ਜਿਹੜੇ ਅੱਗੇ ਦੋਸਤੋ ਵੀਰ ਸ਼ਮਸ਼ੇਰ ਸਿੰਘ ਹੁਣੀ ਤੁਰੇ ਆ, ਤੇ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਦਿਖਾਵਾਂਗੇ। ਇੱਕ ਝੋਟੀ ਬਹੁਤ ਖੂਬਸੂਰਤ ਆ, ਦੂਜਾ ਸੂਆ ਸੋਹਣੀ ਆ, ਪੂਰੀ ਤਿਆਰੀ ਕਰਦੀ ਪਈ ਆ, ਇੱਕ ਵਹਿੜ ਸੂਈ ਆ ਤਾਜੀ, ਇੱਕ ਵਹਿੜ ਬਿਲਕੁਲ ਗੱਭਣ ਆ। ਸੋ ਸ਼ਮਸ਼ੇਰ ਬਾਈ ਦੇ ਨਾਲ ਗੱਲਬਾਤ ਕਰਾਂਗੇ ਵੀ ਆਏ ਨੇ ਨਿੱਤਰੇ ਅੱਜ ਵਪਾਰ ਦੀ ਲਾਈਨ ਦੇ ਵਿੱਚ। ਸੋ ਪਸ਼ੂ ਜਿਹੜੇ ਆ ਅੱਜ ਵੀ ਚੰਗੇ ਹੋਣਗੇ, ਭਾਅ ਪੜਤੇ ਵਾਲੇ ਹੋਣਗੇ। ਬਾਕੀ ਨਫਾ ਵੀਰਾਂ ਦਾ ਵੀ ਆਪਾਂ ਦੱਸ ਕੇ ਦੇਣਾ ਲੈਣਾ ਹੈਗਾ, ਠੀਕ ਹੈ ਜੀ। ਜੋ ਅੱਗੋਂ ਆਪਾਂ ਨੂੰ ਸਵੱਲਾ ਪਸ਼ੂ ਆਇਆ ਤੇ ਬਿਲਕੁਲ ਆਪਾਂ ਘਰੇ ਹਰ ਇੱਕ ਭੈਣ ਭਰਾ ਦੇ ਜਿਹੜਾ ਬਿਲਕੁਲ ਜਾਇਜ਼ ਰੇਟਾਂ ਤੇ ਪਸ਼ੂ ਜਿਹੜੇ ਪੁੱਛਦੇ ਵੀ ਕਰਾਂਗੇ, ਠੀਕ ਆ। ਤੇ ਵੀਡੀਓ ਦੇ ਨਾਲ ਜਿਹੜਾ ਦੋਸਤੋ ਐਂਡ ਤੱਕ ਜ਼ਰੂਰ ਬਣੇ ਰਹੋ, ਐਂਡ ਤੱਕ ਵੀਡੀਓ ਨੂੰ ਦੇਖ ਲਿਓ ਤੇ ਸਕਿਪ ਨਾ ਕਰਿਓ। ਪੂਰੀ ਇਨਫੋਰਮੇਸ਼ਨ ਆਪਾਂ ਲੈਣੀ ਆ ਬਾਈ ਸ਼ਮਸ਼ੇਰ ਸਿੰਘ ਹੋਰਾਂ ਤੋਂ। ਪਿੰਡ ਰਾਜੋਕੇ ਆ ਦੋਸਤੋ, ਲਾਖਣਾ ਪਿੰਡ ਬਿਲਕੁਲ ਨਜ਼ਦੀਕ ਆ। ਅਮਰਕੋਟ ਅੱਡੇ ਤੋਂ ਤੁਸੀਂ ਜਿਹੜਾ ਟਰਨ ਲੈਣੀ ਆ ਬਿਲਕੁਲ ਸੱਜੇ ਪਾਸਿਓਂ, ਜੇਕਰ ਭਿੱਖੀਵਿੰਡ ਵਾਲੇ ਪਾਸਿਓਂ ਆ ਰਹੇ ਆ। ਜੇਕਰ ਖੇਮਕਰਨ ਵਾਲੇ ਪਾਸੇ ਆ ਰਹੇ ਦੋਸਤੋ ਤੇ ਖੱਬੇ ਪਾਸੇ ਟਰਨ ਲੈਣੀ ਆ, ਭਿੱਖੀਵਿੰਡ ਵਾਲੇ ਪਾਸਿਓਂ ਆ ਰਹੇ ਤੇ ਸੱਜੇ ਪਾਸੇ ਅਮਰਕੋਟ ਤੋਂ ਟਰਨ ਲੈ ਕੇ ਲਾਖਣਾ ਪਿੰਡ ਤੇ ਅਗਲੇ ਬੰਨੇ ਰਾਜੋਕੇ ਪਿੰਡ ਵਿਜ਼ਿਟ ਕਰਨੀ ਆ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਭਰਾ ਦੇ?
ਚੜ੍ਹਦੀਆਂ ਕਲਾ ਜੀ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਤੇ ਸ਼ਮਸ਼ੇਰ ਵੀਰ ਹੋਰ ਗੱਲਬਾਤ?
ਹੋਰ ਸਾਰਿਆਂ ਨੂੰ ਚੜ੍ਹਦੀ ਕਲਾ ਜੀ। ਮੈਂ ਨਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਭਾਈ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਭਰਾ। ਤੇ ਸ਼ਮਸ਼ੇਰ ਬਾਈ ਥੋੜ੍ਹਾ ਜਿਹਾ ਵਿਚਾਰ ਬਣ ਗਿਆ, ਪਸ਼ੂ ਉਦੋਂ ਚਲੋ ਘਰੋਂ ਵੇਚੇ ਸੀਗੇ ਤੇ।
ਉਹ ਨਾ ਭਾਜੀ ਜਿੱਦਾਂ ਮੰਨ ਲਓ ਵੀ ਪਸ਼ੂ ਆਪਾਂ ਘਰੋਂ ਵੇਚੇ ਸੀ ਨਾ ਉਹ, ਤੇ ਉਹ ਤੋਂ ਬਾਅਦ ਫੋਨ ਬੜੇ ਆਪਾਂ ਨੂੰ ਆਏ ਵੀ ਬੜੀ ਡਿਮਾਂਡ ਕਰਦੇ ਸੀ ਲੋਕੀ ਵੀ ਸਾਨੂੰ ਪਸ਼ੂ ਸਾਨੂੰ ਦਓ, ਮੰਨ ਲਓ ਵੀ ਬੜਾ ਜ਼ਿਆਦਾ ਕਹਿੰਦੇ ਵੀ ਨਫਾ ਵੀ ਵੱਧ ਦੇ ਦਿੰਦੇ ਅਸੀਂ ਵੀ ਸਾਨੂੰ ਦੇ ਦੇ।
ਹਾਂਜੀ
ਮੈਂ ਕਿਹਾ ਵੀ ਨਹੀਂ, ਜਿੱਥੇ ਜ਼ਬਾਨ ਹੋ ਗਈ ਉਹਨਾਂ ਦੇ ਪਸ਼ੂ ਪੱਕੇ ਹੋ ਗਏ ਹੁਣ।
ਬਿਲਕੁਲ
ਤੇ ਇਹ ਸੋਚਿਆ ਵੀ ਚੱਲ ਫਿਰ ਆਪਾਂ ਫਿਰ ਤੁਰ ਕੇ ਮੰਨ ਲਓ ਵੀ ਜਿਹੜਾ ਕੋਈ ਚੰਗਾ ਪਸ਼ੂ ਹੋਊਗਾ, ਕੋਈ ਇੱਕ ਦੋ ਜਿਹੜੇ ਮਿਲ ਜਾਇਆ ਕਰਨਗੇ ਤੇ ਚੱਲ ਭਾਅ ਪੜਤੇ ਨਾਲ ਆਪਾਂ ਦੇ ਦਿਆ ਕਰਾਂਗੇ, ਵੀ ਜਿਸ ਤਰ੍ਹਾਂ ਵੀ ਮੰਨ ਲਓ ਚਲੋ ਲੋਕੀ ਕਹਿੰਦੇ ਨੇ ਫੋਨ ਕਰਦੇ ਨੇ।
ਜੀ,
ਇਹ ਕਰਕੇ ਫਿਰ ਆਹ ਤਿੰਨ ਕੁ ਪਸ਼ੂ ਆਪਾਂ ਜਿਹੜੇ ਨੇ ਅੱਜ ਮੰਨ ਲਓ ਵੀ ਵਿਖਾਉਣੇ ਆ।
ਬਿਲਕੁਲ ਹੂੰ ਬਿਲਕੁਲ
ਇਹ ਪਹਿਲੇ ਆਪਣੇ ਪਸ਼ੂ ਜਿਹੜੇ ਮੰਨ ਲਓ ਵੀ ਆਪਾਂ ਇਹ ਵੀ ਲੱਗੇ ਆਪਾਂ ਸ਼ੁਰੂ ਕਰਨੇ ਕੰਮ।
ਬਿਲਕੁਲ।
ਹਾਂਜੀ ਹਾਂਜੀ
ਸੋ ਅੱਜ ਸ਼ੁਰੂਆਤ ਜਿਹੜੀ ਆ ਦੋਸਤੋ ਉਹ ਵੀਰ ਸ਼ਮਸ਼ੇਰ ਸਿੰਘ ਹੋਰਾਂ ਨੇ ਕਰ ਲਈ ਆ। ਤੇ ਵਪਾਰ ਲਾਈਨ ਵਾਲੇ ਜਿਹੜੇ ਪਸ਼ੂ ਆ ਉਹ ਤੁਹਾਨੂੰ ਕੋਈ ਇੱਕ ਦੋ ਨਗ ਤਿੰਨ ਨਗ ਜਿੰਨੇ ਵੀ ਅਸਮਰੱਥਾ ਹੋਈ ਜਿੰਨੇ ਕਿ ਲੱਭ ਜਾ ਕਰਨਗੇ, ਉਹਨੇ ਪਸ਼ੂ ਬਿਲਕੁਲ ਤੁਹਾਡੇ ਸਾਹਮਣੇ ਹੋਇਆ ਕਰਨਗੇ। ਤੇ ਅੱਜ ਪਸ਼ੂਆਂ ਦੀ ਵੀਰ ਜੀ ਡਿਟੇਲ ਕੀ ਆ? ਮਤਲਬ ਕਿ ਦੋ ਵਹਿੜਾਂ ਤੇ ਇੱਕ ਝੋਟੀ ਆ ਗਈ।
ਹਾਂਜੀ, ਦੋ ਵੈੜਾਂ ਆ ਗੱਭਣ ਹੈਗੀ ਜੇ, ਆ ਵੀ ਗੱਭਣ ਹੈਗੀ ਜੇ, ਤੇ ਇਹ ਮੱਝ ਹੈਗੀ ਆ ਉਧਰ।
ਹਾਂਜੀ ਹਾਂ ਜੀ, ਆ ਮੱਝ ਵੀ ਗੱਭਣਾ, ਇਹ ਵਹਿੜ ਵੀ ਇੱਕ ਗੱਭਣਾ ਤੇ ਆਹ ਵਹਿੜ ਸੂਈ ਆ ਜੀ,
ਹਾਂਜੀ, ਇਹ ਵੈੜ ਸੂਈ ਹੈ ਜੋ ਇੱਕ ਮਹੀਨਾ ਇਹਨੂੰ ਹੋ ਗਿਆ ਜੀ।
ਇੱਕ ਮਹੀਨਾ ਸਮਾਂ ਹੋ ਗਿਆ। ਤੇ ਸ਼ੁਰੂਆਤ ਭਾਈ ਸ਼ਮਸ਼ੇਰ ਵੀਰ ਇੱਥੋਂ ਕਰ ਲਈ ਆਪਾਂ ਝੋਟੀ ਤੋਂ।
ਮੱਝ ਮੱਝ ਤੋਂ ਕਰੀਏ ਜੀ।
ਤੇ ਆਹ ਡਿਟੇਲ ਮੇਰਾ ਵੀਰ ਦੱਸ ਦਿਓ ਇਹਦੀ ਖੁੱਲੀ ਡੁੱਲੀ ਜੀ ਡਿਟੇਲ ਕੀ ਹੈ। ਝੋਟੀ ਚੰਗੀ ਲੱਗਦੀ ਵੈਸੇ ਕੱਦ ਕਾਠ ਦੀ, ਬਾਕੀ
ਇਹਦੀ ਡਿਟੇਲ ਭਾਜੀ ਇਹ ਆ ਵੀ ਦੂਜੇ ਸੂਏ ਨੇ ਸੂਣਾ ਝੋਟੀ ਨੇ।
ਦੂਜਣ ਨੇ।
ਹਾਂਜੀ ਹਾਂਜੀ, ਪਹਿਲੇ ਸੂਏ ਨੇ ਸਾਢੇ ਗਿਆਰਾਂ ਕਿਲੋ ਦੁੱਧ ਮੰਨ ਲਓ ਵੀ ਦਿੱਤਾ, ਤੇ ਐਤਕੀ ਆਪਣਾ ਜੇ ਮੰਨ ਲਓ ਵੀ ਲੈ ਜਾਣੇ ਨੇ ਚਾਰ ਪੰਜ ਦਿਨ ਅਜੇ।
ਹਾਂ ਠੀਕ ਹੈ ਜੀ,
ਬਾਕੀ ਸੀਲ ਸਲੱਗ ਬੜੀ ਜ਼ਿਆਦੀ, ਮੰਨ ਲਓ ਸੀਲ ਸਲੱਗ ਬੜੀ ਜ਼ਿਆਦੀ ਆ, ਵੇਖੋ ਕੋਈ ਉਹੋ ਜਿਹੀ ਗੱਲ ਨਹੀਂ। ਢਿੱਲ ਢੁੱਲ ਅਜੇ ਪਈ ਭਾਜੀ ਅੱਗੋਂ,
ਆਹ ਦੇਖੋ ਜੀ।
ਅਜੇ ਚਾਰ ਪੰਜ ਦਿਨ ਲੈ ਜਾਣੇ ਆ ਤੇ ਬਣਨੀ ਅਜੇ ਪੂਰੀ, ਮੰਨ ਲਓ ਵੀ ਅਜੇ ਬਣਨੀ ਹੈ ਝੋਟੀ ਇਹ।
ਠੀਕ ਹੈ ਜੀ, ਬਿਲਕੁਲ।
ਹਾਂਜੀ, ਤੇ ਵੇਖੋ
ਪੰਜ ਚਾਰ ਦਿਨ ਹਜੇ ਭਰਾਵੋ ਲੈ ਜੂਗੀ। ਦੂਜਾ ਸੂਆ ਵੀਰ ਸ਼ਮਸ਼ੇਰ ਕਹਿੰਦਾ ਵੀ ਇਹਨੇ ਸੂਣਾ, ਤੇ ਪਹਿਲੇ ਸੂਏ ਸਾਢੇ ਕੁ ਗਿਆਰਾਂ ਕਿਲੋ ਦੁੱਧ ਜਿਹੜਾ ਇਹਨੇ ਪਾਇਆ। ਬਾਕੀ ਪੁੱਠਾ ਪਾਠਾ ਤੁਸੀਂ ਵੇਖੋ, ਸ਼ਕੀਨੀ ਵੀ ਪੂਰੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਠੀਕ ਆ ਜੀ। ਗੋਲ ਸਿੰਗ ਆ, ਛੋਟਾ ਜਿਹਾ ਸਿੰਗ ਆ, ਬਾਹਲਾ ਵੱਡਾ ਖੁੱਲਾ ਸਿੰਗ ਨੀ ਗਾ।
ਥਣ ਵੀ ਵੇਖੋ ਭਾਜੀ, ਮੁੱਠੀ ਵਾਲਾ ਥਣ, ਮੁੱਠੀ ਵਾਲਾ ਥਣ।
ਤੇ ਥਣ ਵੇਖੋ ਬਿਲਕੁਲ ਜਿਹੜੇ ਕੱਲਾ ਕੱਲਾ ਥਣ ਤੇ ਮੁੱਠੀ ਵਰ, ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਹੈ ਜੀ। ਤਾਂ ਥਣ ਵੀ ਜਿਹੜਾ ਤੁਸੀਂ ਮੰਨ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾਊਂਗਾ, ਸਪੇਸ ਪਤਾ ਲੱਗ ਜੂਗੀ ਬਹੁਤੇ ਵੀਰਾਂ ਨੂੰ। ਤੇ ਤਸੱਲੀ ਪੂਰੀ ਆ, ਪਤਲਾ ਪਿੰਡਾ, ਠੀਕ ਹੈ ਜੀ।
ਆ ਵੇਖੋ ਭਾਜੀ, ਇਧਰ ਵੇਖੋ, ਆ
ਆਹ ਦੇਖੋ,
ਵੇਖੋ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਆ।
ਹਾਂ, ਪਤਲੀ ਚਮੜੀ ਦੀ।
ਤੇ ਵੈਸੇ ਕਰੈਕਟ ਲਊਗੀ ਇੱਥੇ ਕਿ ਪੰਜ ਚਾਰ ਕੁ ਦਿਨ ਹੀ ਸਾਰੇ ਲਊਗੀ ਹਜੇ, ਹਨਾ?
ਹਾਂਜੀ ਹਾਂਜੀ, ਪੰਜ ਚਾਰ ਦਿਨ ਲੈ ਜੂਗੀ। ਬਾਕੀ ਕੋਈ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ, ਪਹਿਲਾਂ ਵੀ ਸੂ ਸਕਦੀ ਹੈ ਜੀ ਡੰਗਰ, ਮੰਨ ਲਓ ਇਹਦਾ ਪਤਾ ਨਹੀਂ ਕੋਈ।
ਹੂੰ ਪਤਾ ਨਹੀਂ ਕੋਈ ਸਫ਼ਰ ਦੇ ਵਿੱਚ, ਹਨਾ ਜੀ।
ਹਾਂਜੀ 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 ਹਾਂਜੀ, ਨਾ ਗੱਲ ਨਹੀਂ।
ਬਾਕੀ ਖੋਲ ਕੇ ਦਿਖਾ ਦਿਓ ਵੀਰ, ਖੋਲੋ ਜੀ।
ਖੋਲੀਏ ਭਾਈ,
ਸੋ ਆਇਓ ਆਪਾਂ ਦੋਸਤੋ ਇੱਕ ਵਾਰੀ ਤੁਹਾਨੂੰ ਖੋਲ ਕੇ ਤਸੱਲੀ ਦੇ ਨਾਲ ਦਿਖਾ ਦਿੰਦੇ ਆ। ਝੋਟੀ ਚੰਗੀ ਆ, ਬਿਲਕੁਲ ਪੱਧਰ ਥਣ ਲੇਵੇ ਦੀ ਤੇ ਆਰਡਰ ਕੁਆਲਿਟੀ ਚੰਗੀ ਆ, ਥਣ ਤੁਹਾਨੂੰ ਬਹੁਤ ਵਧੀਆ, ਠੀਕ ਹੈ ਜੀ। ਮੁੱਠੀ ਵਾਲਾ ਥਣ ਆ। ਆਹ ਦੇਖੋ ਜੀ,
ਨਹੀਂ ਪਰੇਸ਼ਾਨ
ਸ਼ਕੀਨੀ ਵੀ ਪੂਰੀ ਆ ਦੋਸਤੋ ਤੇ ਕੱਦ ਕਾਠੀ ਵੀ ਸੋਹਣਾ, ਠੀਕ ਆ, ਭਰਵਾਂ ਜਿਹਾ ਪਿੰਡਾ ਤੇ ਆਰਡਰ ਕੁਆਲਿਟੀ ਚੰਗੀ ਆ, ਠੀਕ ਆ। ਸਾਢੇ ਕੁ ਗਿਆਰਾਂ ਲੀਟਰ ਵੀਰਾਂ ਦਾ ਵੀ ਦੁੱਧ ਪਾਇਆ ਇਹਨੇ ਪਹਿਲਣ ਨੇ। ਸੋ ਦੂਜੇ ਸੂਏ ਤੁਸੀਂ ਮੰਨ ਕੇ ਜਿਹੜੀ ਖਰੀਦ ਕਰ ਸਕਦੇ ਹੋ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ। ਹਾਂਜੀ ਹਾਂਜੀ।
ਨਹੀਂ ਉੱਪਰ ਨੂੰ ਲੈ।
ਠੀਕ ਆ। ਅੱਛਾ ਵੀਰੇ, ਕਿੰਨਾ ਕੁ ਮੁੱਲ ਫਿਰ ਡਿਮਾਂਡ ਕੀ ਕੀਤੀ ਇਹਦੀ?
ਮੁੱਲ ਭਾਈ ਆਖਣ ਨੂੰ ਭਾਵੇਂ ਜੋ ਮਰਜ਼ੀ ਆਖੀ ਜਾਈਏ, ਇਹ ਅਠਾਸੀ ਹਜ਼ਾਰ ਰੁਪਏ ਦੀ ਆਪਾਂ ਜਿਹੜੀ ਮੱਝ ਆ ਨਾ ਇਹ ਦੇ ਦੇਣੀ ਹੈ।
ਹਾਂਜੀ, ਅਠਾਸੀ ਹਜ਼ਾਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹਦੇ 'ਚ ਵੀ ਚਲੋ ਥੋੜਾ ਬਹੁਤਾ ਕੋਈ ਮਾਨਤਾਨ ਜਿਹੜਾ ਮੰਨ ਲਓ ਤੁਹਾਡੀ ਵੀਡੀਓ ਵੇਖ ਕੇ ਆਉਂਦਾ, ਮਾਨਤਾਨ ਜ਼ਰੂਰ ਕਰਾਂਗੇ ਜੀ ਉਹਦਾ।
ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਮਾਨਤਾਨ ਭਰਾਵੋ ਜਿਹੜਾ ਹੋ ਜਾਊਗਾ, ਅਠਾਸੀ ਹਜ਼ਾਰ ਜਿਹੜਾ ਮੁੱਲ ਆ, ਠੀਕ ਆ, ਡਿਮਾਂਡ ਅਠਾਸੀ ਹਜ਼ਾਰ ਆ। ਤੇ ਝੋਟੀ ਚੰਗੀ ਆ, ਕੋਈ ਸ਼ੱਕ ਨਹੀਂ ਹੈਗਾ ਗਾ। ਬਾਕੀ ਆਪਣੀ ਘਰੇ ਵਿਜ਼ਿਟ ਕਰਕੇ ਤੁਸੀਂ ਤਸੱਲੀ ਜਿਹੜੀ ਉਹ ਕਰ ਲਿਓ, ਠੀਕ ਆ। ਦੇਖ ਲਿਓ ਜਿਹੜੀ ਚੀਜ਼ ਦਿਖਾਈ ਗਈ ਆ ਉਹਦੀ ਬਣਦੀ ਥਣ ਦੀ ਪੂਰੀ ਆ, ਠੀਕ ਆ। ਤੇ ਥਣ ਚੱਡੇ ਦੀ ਬੜੀ ਸਾਫ਼ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਅੱਗੇ ਵਹਿੜ ਦਿਖਾ ਦਿੰਦੇ ਆ, ਬਿਲਕੁਲ ਸੂਣੀ ਆ, ਹਜੇ ਦਿਨ ਬਾਕੀ ਆ ਸੂਣ ਦੇ ਵਿੱਚ। ਤੇ ਡਿਟੇਲ ਇਹਦੀ ਵੀਰ ਜੀ ਕੀ ਵਹਿੜ ਦੀ? ਆ ਵੇਖੋ।
ਇਹਦੀ ਡਿਟੇਲ ਭਾਜੀ ਹੈਗੀ ਜੇ, ਦੂਜੇ ਸੂਏ ਨੇ ਸੂਣਾ ਜੇ,
ਹਾਂ,
ਤੇ ਮੰਨ ਲਓ ਦਿਨ ਇਹਨੇ ਲੈ ਜਾਣੇ ਜੇ, ਪੰਜ ਸੱਤ ਦਿਨ ਲੈ ਜਾਊਗੀ ਹੋਰ।
ਪੰਜ ਤੋਂ ਸੱਤ ਦਿਨ।
ਹਾਂਜੀ ਹਾਂਜੀ। ਸੀਲ ਸਲਾਕ ਬੜੀ ਜ਼ਿਆਦੀ ਜੀ, ਵੇਖੋ ਜੀ, ਜਿਸ ਤਰ੍ਹਾਂ ਮਰਜ਼ੀ ਮੰਨ ਲਓ ਥੱਲੇ ਬਹਿ ਜਾਓ, ਜਿੱਦਾਂ ਕੋਈ ਗੱਲ ਹੀ ਨਹੀਂ ਆ। ਵੇਖੋ ਥਣ ਵੇਖੋ ਕਿੱਡਾ ਲੱਗਾ, ਵੇਖੋ ਮੱਝਾਂ ਵਾਲਾ ਥਣ ਲੱਗਾ ਜੀ, ਬਹੁਤ ਸੀਲ ਸਲਾਕ ਹੈਗੀ ਆ।
ਆ ਲਓ।
ਅਜੇ ਪੰਜ ਸੱਤ ਦਿਨ ਲੈ ਜਾਣੇ, ਬੰਨਣਾ ਜੀ ਅਜੇ। ਇੱਧਰ ਦੇਖੋ ਢਿੱਲ, ਆਹ ਵੇਖੋ ਜੀ, ਆਹ ਸਾਰਾ ਭਰਨਾ ਹੈ ਇਹਨੇ।
ਹੂੰ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਪੰਜ ਤੋਂ ਸੱਤ ਦਿਨ ਜਿਹੜਾ ਸਮਾਂ ਲੈ ਜੂਗੀ ਹਜੇ। ਤੇ ਆਹ ਵਹਿੜ ਦੋਸਤੋ ਦੂਜਾ ਸੂਆ ਸੂਣਾ, ਠੀਕ ਆ। ਤੇ ਨਿੱਗਰ ਨੁੱਗਰ ਪੂਰੀ ਆ। ਤੇ ਬਾਕੀ ਖੋਲ ਕੇ ਤੋਰ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਦੂਜਾ ਸੂਆ, ਥਣ ਚੱਡਾ ਪੂਰਾ ਸਾਫ।
ਇਹਨੂੰ ਫਿਰ ਗਰਮੀ ਗੁਰਮੀ ਦਾ ਵੀ ਕੋਈ ਚੱਕਰ ਨਹੀਂ ਗਾ ਭਾਜੀ, ਪਤਾ ਹੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਹੀਵਾਲ ਕ੍ਰੋਸ ਆ ਗਈ, ਗਰਮੀ ਦੀ ਕੋਈ ਗੱਲਬਾਤ ਨਹੀਂ ਇਹਨਾਂ ਤੇ।
ਹਾਂਜੀ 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 ਹਾਂਜੀ।
ਤੇ ਦਿਖਾ ਦਿਓ ਵੀਰ ਜੀ ਸ਼ਮਸ਼ੇਰ ਆ ਵੀ, ਖੋਲ ਦੋ ਤੋਰੀ ਇਹਨੂੰ। ਲਓ ਵੀ ਦੋਸਤੋ ਕਰੋ ਚੈੱਕ, ਥਣ ਭਾਂਡਾ ਸਾਫ ਹੈ ਪੂਰਾ। ਤੇ ਥਣ ਥੁਣ ਜਿਹੜਾ ਤੁਸੀਂ ਵੇਖੋਗੇ ਤਾਂ ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਆਹ ਤੁਹਾਡੇ ਸਾਹਮਣੇ ਬਿਲਕੁਲ ਕੱਦ ਕਾਠੀ ਵੀ ਚੰਗਾ ਹੈ, ਠੀਕ ਹੈ ਜੀ। ਮੀਡੀਅਮ ਹਾਈਟ ਆ ਜਿਹੜੀ ਆ, ਵਿੱਚ ਵਿਚਾਲੇ ਵਾਲਾ ਸਾਈਜ਼ ਆ, ਬਹੁਤਾ ਵੱਡਾ ਨਹੀਂ ਤੇ ਬਾਹਲਾ ਛੋਟਾ ਨਹੀਂ ਗਾ, ਦਰਮਿਆਨੀ ਹਾਈਟ ਨਹੀਂ ਗੀ, ਵਿੱਚ ਵਿਚਾਲੇ ਵਾਲਾ ਸਾਈਜ਼ ਆ।
ਠੀਕ ਆ ਸ਼ਮਸ਼ੇਰ ਵੀਰੇ, ਕਿੰਨਾ ਕੁ ਫਿਰ ਲੈਣ ਦੇਣ ਦਾ ਬੈਠ ਦਾ?
ਲੈਣ ਦੇਣ ਭਾਜੀ ਆਪਣਾ ਸਾਰੇ ਡੰਗਰਾਂ ਦਾ ਜਾਇਜ਼ ਹੀ ਹੋਊਗਾ, ਕਿਉਂ ਆਪਣਾ ਇਹ ਨਾ ਕੰਮ ਆਪਾਂ ਕੋਈ ਜ਼ਿਆਦਾ ਬਾਈ ਵਾਲੀ ਗੱਲ ਨਹੀਂ ਕਿ ਹਜ਼ਾਰ ਪੰਜ ਸੌ ਵਾਲੀ ਗੇਮ ਆਪਣੀ ਸਾਰੀ ਵਿੱਚੋਂ ਵੀ ਆਪਣਾ ਉਹੋ ਜਿਹਾ ਗੱਲ ਨਹੀਂ ਕੋਈ ਵੀ ਹੈਗੀ, ਤੇ ਤੋਰਨਾ ਹੀ ਆਪਾਂ ਕੰਮ ਜਿਹੜੀ ਗੱਲ ਸਿੱਧੀ।
ਹੂੰ ਬਿਲਕੁਲ ਬਿਲਕੁਲ ਜੀ।
ਇਹਦਾ ਅਠੱਤੀ ਹਜ਼ਾਰ ਰੁਪਈਆ ਭਾਜੀ ਆਪਾਂ ਕਹਿੰਦੇ ਆ।
ਅਠੱਤੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ।
ਤੇ ਬਾਕੀ ਕੋਈ ਨਹੀਂ, ਮਾਨ ਤਾਨ ਤੁਹਾਨੂੰ ਦੱਸਿਆ ਪਹਿਲਾਂ ਹੀ, ਡੰਗਰ ਦੇ ਵਿੱਚੋਂ ਜ਼ਰੂਰ ਹੋਊਗਾ, ਇਹੋ ਜਿਹੀ ਨਹੀਂ ਗੱਲ ਕੋਈ ਵੀ ਹੈਗੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਅਠੱਤੀ ਹਜ਼ਾਰ ਭਰਾਵੋ ਲੈਣ ਦੇਣ ਜਿਹੜਾ ਅਠੱਤੀ ਹਜ਼ਾਰ ਆ ਮੁੱਲ, ਮਾਨਤਾਨ ਦਾ ਮੌਕੇ ਤੇ ਆ, ਠੀਕ ਹੈ, ਜ਼ਰੂਰ ਹੋਊਗਾ ਹਰ ਇੱਕ ਪਸ਼ੂ ਦੇ ਵਿੱਚੋਂ। ਉਹ ਤੁਸੀਂ ਜਿਹੜਾ ਤਾਲਮੇਲ ਬਿਠਾ ਲਿਓ ਆਪਣਾ, ਪਹਿਲਾਂ ਵਿਜ਼ਿਟ ਕਰ ਲਿਓ ਘਰ, ਦੇਖ ਲਿਓ ਅੱਖੀ, ਤਸੱਲੀ ਕਰ ਲਿਓ ਟਿੱਪ ਕੇ। ਚੰਗਾ ਜੀ। ਬਾਕੀ ਆ ਥਾਣ ਇੱਕ ਵਾਰੀ ਤੁਹਾਨੂੰ ਕੋਲੋਂ ਇੱਕ ਵਾਰੀ ਫੇਰ ਦਿਖਾ ਦਿੰਦੇ ਆਪਾਂ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਲੱਤਾਂ ਲੱਤਾਂ
ਆਹ ਦੇਖੋ, ਲਓ ਜੀ, ਠੀਕ ਆ। ਤੇ ਵੱਛੀ ਚੰਗੀ ਹੈ ਦੋਸਤੋ, ਠੀਕ ਆ। ਇੱਕ ਲਾਸਟ ਦੇ ਵਿੱਚ ਇੱਕ ਤੁਹਾਨੂੰ ਸੂਈ ਸਵਾਈ ਜਿਹੜੀ ਇਹ ਵੈੜ ਦਿਖਾਉਣੀ ਆ, ਤੇ ਸਮਾਂ ਪੁੱਛ ਲੈਂਦੇ ਵੀ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ। ਤੇ ਸ਼ਮਸ਼ੇਰ ਭਾਈ, ਇਸ ਵੈੜ ਦੀ ਡਿ- ਕੀ ਡਿਟੇਲ ਆ ਜੀ?
ਇਹਦੀ ਡਿਟੇਲ ਮੰਨ ਲਓ ਦੂਜਾ ਸੂਆ ਸੂਈ ਹੈ ਜੀ ਇਹ, ਤੇ ਸੂਈ ਨੂੰ ਨੇ ਇੱਕ ਮਹੀਨਾ ਹੋ ਗਿਆ ਜੀ।
ਅੱਛਾ, ਇੱਕ ਮਹੀਨਾ ਹੋ ਗਿਆ।
ਹਾਂਜੀ ਹਾਂਜੀ, ਇੱਕ ਮਹੀਨਾ ਹੋ ਗਿਆ ਜੀ।
ਹਾਂ
ਦੁੱਧ ਦੇ ਥੱਲੇ ਦਸ ਕਿੱਲੋ ਹੈਗਾ ਜੀ।
ਹਾਂ ਹਾਂ
ਤੇ ਮੰਨ ਲਓ ਫੈਂਟ ਵੀ ਇਹਦੀ ਚੰਗੀ ਆਉਂਦੀ ਜੀ, ਚਾਰ ਜ਼ੀਰੋ ਤੋਂ ਤਾਂ ਫੈਂਟ ਦੀ ਮੰਨ ਲਓ ਆਉਂਦੀ ਪੰਜ ਜ਼ੀਰੋ ਥੱਲੇ, ਵੀ ਪੂਰੀ ਮੱਝਾਂ ਵਰਗਾ ਦੁੱਧ ਸਮਝ ਲਓ ਤੁਸੀਂ ਵੀ ਇਹ ਮੱਝ ਹੀ ਇੱਕ ਹਿਸਾਬ ਨਾਲ ਮੰਨ ਲਓ ਦੁੱਧ ਮੱਝਾਂ ਵਰਗਾ ਦੁੱਧ ਇਹਦਾ।
ਠੀਕ ਹੈ ਜੀ, ਬਿਲਕੁਲ। ਥੱਲੇ ਬੱਚਾ ਇਹਦਾ ਕੀ ਹੈ ਜੀ?
ਹਾਂਜੀ, ਬੱਚਿਆਂ ਦੇ ਮਗਰ ਵੱਛੀ ਹੈ ਜੀ ਆਲੀ।
ਵੱਛੀ ਆ ਗਈ।
ਹਾਂਜੀ ਹਾਂਜੀ, ਵੱਛੀ ਆ।
ਹੂੰ ਆਹ ਮਗਰ ਵੱਛੀ ਹੈ ਜੀ, ਠੀਕ ਆ।
ਤੇ
ਕੋਈ ਵੀਰ ਸਮਾਂ ਮੰਨ ਲਓ, ਠੀਕ ਹੈ ਜੀ, ਇੱਕ ਮਹੀਨੇ ਦਾ ਸਮਾਂ ਆਹ ਤੁਸੀਂ ਮੰਨ ਲਓ, ਠੀਕ ਆ। ਆਹ ਬੱਚਾ ਥੱਲੇ ਫੀਮੇਲ ਕਾਫ ਆ, ਤੇ ਦਸ ਕਿਲੋ ਬਿਲਕੁਲ ਜਿਹੜਾ ਚਵਾਵਾਂਗੇ ਥੱਲੇ ਹੈ ਜੀ।
ਹਾਂਜੀ ਹਾਂਜੀ ਹਾਂਜੀ, ਦੁੱਧ ਚਵਾਵਾਂਗੇ। ਬਾਕੀ ਭਾਜੀ ਸੇਵਾ ਦੀ ਗੱਲ ਆ, ਮੰਨ ਲਓ ਜੇ ਇਹਦੀ ਸੇਵਾ ਹੋਰ ਹੋ ਗਈ ਨਾ ਕਰਮ ਵਾਲੀ ਦੀ, ਤੇ ਵੀ ਦੁੱਧ ਦੋ ਕਿੱਲੋ ਹੋਰ ਵਧਾਊਗੀ।
ਹਾਂਜੀ, ਠੀਕ ਹੈ ਜੀ,
ਹਰਿਆ ਹਰਿਆ ਆਪਣਾ ਚਲੋ ਨਹੀਂ ਗਾ, ਤੇ ਬਾਕੀ ਇੰਨਾ ਵੀ ਹਰਿਆ ਹਰਿਆ ਪੈ ਗਿਆ ਨਾ ਇਹਨੂੰ, ਵੀ ਦੋ ਕਿੱਲੋ ਦੁੱਧ ਕਰਮ ਵਾਲੀ ਦੀ ਆਸ ਆ ਵੀ ਹੋਰ ਵਧਾਊਗੀ, ਏਡੀ ਨਹੀਂ ਗੱਲ ਕੋਈ।
ਬਿਲਕੁਲ ਠੀਕ ਹੈ ਜੀ, ਠੀਕ ਹੈ। ਤੇ ਆਹ ਜਿਹੜੀ ਦੋਸਤੋ ਵੈੜ, ਇਹਨੂੰ ਖੋਲ ਕੇ ਤੋੜ ਕੇ ਦਿਖਾਈਏ ਸ਼ਮਸ਼ੇਰ ਭਾਈ।
ਹਾਂਜੀ ਹਾਂਜੀ।
ਤੇ ਦਸ ਕਿਲੋ ਜਿਹੜਾ ਦੋਸਤੋ ਦੁੱਧ ਮੌਕੇ ਦਾ, ਤੇ ਮਹੀਨਾ ਕੁ ਸਮਾਂ ਤੁਸੀਂ ਮੰਨ ਕੇ ਖਰੀਦ ਕਰ ਲਿਓ। ਤੇ ਮਾਰਨਿੰਗ ਸੁਬਾਹ 'ਚ ਚਵਾਈ ਕਿੰਨੇ ਵਜੇ ਕੀਤੀ ਆ?
ਇਹ ਤੜਕੇ ਕੀਤੀ ਭਾਜੀ ਵੀਡੀਓ ਬਣਾਉਣ ਕਰਕੇ ਨਾ, ਫਿਰ ਇਸ ਕਰਕੇ ਮੰਨ ਲਓ ਵੀ ਥੋੜਾ ਪਹਿਲਾਂ ਕਰ ਲਈ।
ਠੀਕ ਹੈ ਜੀ। ਕੋਈ ਛੇ ਕੁ ਵਜੇ ਕੀਤੀ, ਸੱਤ ਵਜੇ?
ਨਹੀਂ, ਪਹਿਲਾਂ ਕਰਤੀ ਭਾਜੀ, ਪੰਜ ਕੁ ਵਜੇ ਕਰਤੀ।
ਪੰਜ ਕੁ ਵਜੇ ਕਰੀ ਹੈ।
ਹਾਂਜੀ ਹਾਂਜੀ, ਐਵੇਂ ਆਪਾਂ।
ਸੁਬਾਹ ਪੰਜ ਕੁ ਵਜੇ ਜਿਹੜੀ ਦੋਸਤੋ ਚਵਾਈ ਕੀਤੀ ਹੈ, ਠੀਕ ਆ। ਤਾਂ ਟਾਈਮ ਤੋਂ ਟਾਈਮ ਚਵਾਈ ਤੁਸੀਂ ਕਰ ਲਿਓ ਘਰ ਪਹੁੰਚ ਕੇ।
ਹਾਂਜੀ ਹਾਂਜੀ, ਜੋ ਜਿਸ ਤਰ੍ਹਾਂ ਮਰਜ਼ੀ ਕੋਈ ਦੋ ਟਾਈਮ ਚੋਵੇ, ਕੋਈ ਚਾਰ ਟਾਈਮ ਚੋਵੇ, ਕੋਈ ਗੱਲ ਹੀ ਨਹੀਂ ਹੈਗੀ।
ਤੇ ਆਹ ਦੇਖੋ,
ਐਂ ਆਪਦੀ ਤਸੱਲੀ ਕਰ ਲਈ।
ਸੋ ਬਾਕੀ ਫੇਸ ਕੁਆਲਿਟੀ ਆਹ ਤੁਸੀਂ ਵੇਖੋ ਜੀ ਵੀਡੀਓ ਦੇ ਵਿੱਚ, ਠੀਕ ਹੈ। ਤੇ ਆਹ ਥਣ ਭਾਂਡਾ, ਠੀਕ ਹੈ ਜੀ। ਚਵਾਈ ਵੀਰਾਂ ਦਾ ਵੀ ਚੰਗੀ ਲੱਗੀ ਇਹਨੂੰ, ਸਪੈਸ਼ਲ ਚਵਾਈ ਆ। ਤੇ ਦੁੱਧ ਫੈਟ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਾਢੇ ਚਾਰ ਪੰਜ ਨੇੜੇ ਤੇੜੇ ਜਿਹੜੀ ਫੈਟ ਆ ਦੋਸਤੋ ਇਹਦੀ ਆਈ ਆ, ਠੀਕ ਆ। ਬਾਕੀ ਨਾਰਮਲੀ ਥੋੜ੍ਹਾ ਕ੍ਰੋਸ ਅੰਗ ਦੇ ਵਿੱਚ ਆਪਾਂ ਨੂੰ ਬਹੁਤ ਨੂੰ ਪਤਾ ਵੀਰਾਂ ਨੂੰ ਵੀ ਕ੍ਰੋਸ ਅੰਗ ਜਿਹੜਾ ਪਸ਼ੂ ਦੋਸਤੋ ਫੈਟ ਦੇ ਵਿੱਚ ਮਾੜਾ ਨਹੀਂ ਹੁੰਦਾ, ਫੈਟ ਚੰਗੀ ਹੁੰਦੀ ਹੈ, ਠੀਕ ਆ। ਬਾਕੀ ਅਡਰ ਕੁਆਲਿਟੀ ਚੰਗੀ ਹੈ। ਹਾਂਜੀ ਹਾਂਜੀ ਬੰਦ ਲਓ। ਆਹ ਹਵਾਨਾ ਜੀ, ਠੀਕ ਹੈ ਜੀ। ਸਮਾਂ ਇੱਕ ਮਹੀਨੇ ਦਾ। ਤੇ ਮੁੱਲ ਇਹਦਾ ਫਿਰ ਲੈਣ ਦੇਣ ਕੀ ਕਰਤਾ ਜੀ?
ਮੁੱਲ ਤਾਂ ਸਹੀ ਇਹਦਾ ਅਠਾਈ ਹਜ਼ਾਰ ਰੁਪਏ ਮੁੱਲ ਕਰਦੇ ਜੀ ਆਪਾਂ।
ਅਠਾਈ ਹਜ਼ਾਰ।
ਹਾਂਜੀ ਹਾਂਜੀ।
ਹਾਂ, ਨਾਲ ਹੀ ਗੱਲਬਾਤ ਹੀ ਹੈ ਜੀ।
ਕਿਉਂ ਜਿਹੜੀ ਗੱਲ ਮੰਨ ਲਓ ਵੀ ਚਲੋ ਸੂਆ ਵੀ ਦਾ ਮਹੀਨਾ ਪੀਤਾ ਹੁਣ ਹਿਸਾਬ ਨਾਲ, ਤੇ ਜਾਇਜ਼ ਜਿਹਾ ਗੱਲ, ਕੋਈ ਉਹੋ ਜਿਹੀ ਗੱਲ ਨਹੀਂ।
ਹਾਂਜੀ,
ਮੰਨ ਲਓ ਅਠਾਈ ਹਜ਼ਾਰ ਰੁਪਏ ਮੁੱਲ ਕਰਦੇ, ਕੋਈ ਕਰਦੇ ਆ ਵਿੱਚੋਂ ਛੋਟ ਛੱਪਾ, ਤੁਹਾਨੂੰ ਦੱਸੀ ਪਹਿਲਾਂ ਹੀ ਗੱਲ ਵੀ ਜਿਹੜਾ ਮੰਨ ਲਓ ਵੀ ਮਾਨਤਾਨ।
ਠੀਕ ਆ, ਠੀਕ ਆ ਭਰਾ, ਠੀਕ ਆ। ਅੱਜ ਦੋਸਤੋ ਇਹ ਤਿੰਨ ਪਸ਼ੂ ਵਿਕਾਊ ਸੀ ਵੀਰ ਉਹਨਾਂ ਦੇ ਕੋਲ, ਸ਼ਮਸ਼ੇਰ ਸਿੰਘ ਹੋਰਾਂ ਕੋਲ, ਪਿੰਡ ਰਾਜੋਕੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਤਿੰਨੇ ਪਸ਼ੂ ਚੰਗੇ ਆ। ਜਿਹੜੇ ਕਿਸੇ ਵੀਰ ਨੇ ਗੱਭਣ ਵੈੜ ਖਰੀਦਣੀ ਆ, ਤੁਸੀਂ ਇਹ ਵਿਚਕਾਰ ਜਿਹੜੀ ਤੁਹਾਨੂੰ ਸਾਹੀਵਾਲ ਅੰਗ ਦੇ ਵਿੱਚ ਬਲੈਕ ਵਿਖਾਈ ਆ, ਇਹ ਖਰੀਦ ਕਰ ਲਿਓ। ਤੇ ਜੇ ਕਿਸੇ ਵੀਰ ਨੇ ਸੋਹਣੇ ਪੈਸੇ ਲਾਉਣੇ ਆ, ਚੰਗੀ ਝੋਟੀ ਖਰੀਦਣ ਦੇ ਤੁਸੀਂ ਚਾਹਵਾਨ ਹੋ, ਤੇ ਇਹ ਨੰਬਰ ਪਹਿਲੇ ਤੇ ਆਪਾਂ ਤੁਹਾਨੂੰ ਝੋਟੀ ਦਿਖਾਈ ਸੀ, ਬੜਾ ਵਧੀਆ ਚੰਗਾ ਸਪੈਸ਼ਲ ਥਣ ਤੇ ਪੂਰਾ ਜਿਹੜਾ ਦੋਸਤੋ ਫੈਸ਼ਨ ਆ ਝੋਟੀ ਦਾ। ਅਗਲੇ ਪਿਛਲੇ ਥਣਾਂ ਦਾ ਜਿਹੜਾ ਗੈਪ ਤੁਸੀਂ ਆ ਵੇਖ ਲਓ ਵੀਡੀਓ ਦੇ ਵਿੱਚ, ਠੀਕ ਆ ਜੀ। ਤੇ ਬਿਲਕੁਲ ਐਨ ਜਿਹੜੀ ਇਹ ਚੰਗੀ ਝੋਟੀ ਆ। ਸੋ ਚਾਹਵਾਨ ਵੀਰ ਤੁਸੀਂ ਇਹਨਾਂ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰ ਲਿਓ। ਨੰਬਰ ਆਪਾਂ ਵੀਰ ਸ਼ਮਸ਼ੇਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੇ ਸਾਂਝੇ ਕਰ ਦਿੰਦੇ ਆ। ਆਹ ਦੇਖੋ ਜੀ, ਹਾਂ ਬੱਚਾ ਦਿਖਾਤਾ ਸੀਗਾ ਜੀ, ਠੀਕ ਹੈ। ਆਹ ਜਿਹੜੀ ਫੀ ਆਪਣੇ ਵੈੜ ਦੋਸਤੋ ਸੂਈ ਹੈ, ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ। ਆਹ ਵੱਛੀ ਫੀਮੇਲ ਕਾਫ ਇੱਕ ਵਾਰੀ ਤੁਸੀਂ ਫੇਰ ਦੇਖ ਲਓ, ਠੀਕ ਆ। ਤੇ ਸ਼ਮਸ਼ੇਰ ਬਾਈ ਆਪਣੇ ਸੰਪਰਕ ਨੰਬਰ ਜ਼ਰੂਰ ਸਾਂਝੇ ਕਰ ਦਈਏ ਜੀ।
ਸੰਪਰਕ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਪੰਜ ਸੌ ਉਣਾਹਠ ਜ਼ੀਰੋ ਉਣਹੱਤਰ ਉਣੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ
ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਜ਼ੀਰੋ ਉਣਹੱਤਰ ਉਣੰਜਾ, ਇਹ ਸੋ ਦੋਸਤੋ ਨੰਬਰ ਨੇ ਵੀਰ ਦੇ।
ਹਾਂਜੀ, ਉਣਹੱਤਰ ਉਣੰਜਾ ਜੀ। ਹਾਂਜੀ ਹਾਂਜੀ।
ਤੇ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਥੋੜ੍ਹਾ।